ਆਮ ਆਦਮੀ ਪਾਰਟੀ ਦੇ ਮੁਖੀ ਅਰਵਿੰਦ ਕੇਜਰੀਵਾਲ ਇੱਕ ਵਾਰ ਫਿਰ ਪੰਜਾਬ ਦੌਰੇ ਤੇ ਆ ਰਹੇ ਨੇ। ਇੱਕ ਚਰਚਾ ਚੱਲ ਰਹੀ ਹੈ ਕਿ ਮਜੀਠਾ ਦੀ ਰੈਲੀ 'ਚ ਕੈਂਡੀਡੇਟ ਦਾ ਐਲਾਨ ਹੋਏਗਾ। ਮੰਨਿਆ ਜਾ ਰਿਹਾ ਹੈ ਕਿ ਗੁਰਪ੍ਰੀਤ ਘੁੱਗੀ ਦਾ ਐਲਾਨ ਵੀ ਹੋ ਸਕਦਾ। ਗੁਰਪ੍ਰੀਤ ਘੁੱਗੀ ਸਾਡੇ ਨਾਲ ਨੇ, ਉਹਨਾਂ ਤੋਂ ਪੁੱਛਦੇ ਹਾਂ ਕਿ ਇਹ ਦੌਰਾ ਕਦੋਂ ਤੋਂ ਕਦੋਂ ਤੱਕ ਆ, ਕਿੱਥੇ ਕਿੱਥੇ ਆ ਔਰ ਕੀ ਐਲਾਨ ਹੋਵੇਗਾ ਜਾਂ ਨਹੀਂ ਹੋਏਗਾ। ਘੁੱਗੀ ਸਾਹਿਬ, ਸਭ ਤੋਂ ਪਹਿਲਾਂ ਦੱਸੋ ਕਿ ਇਹ ਦੌਰਾ ਕਦੋਂ ਤੋਂ ਸ਼ੁਰੂ ਹੋ ਰਿਹਾ, ਕਦੋਂ ਤੱਕ ਆ ਔਰ ਕਿੱਥੇ ਕਿੱਥੇ ਇਹ ਦੌਰਾ?
9 ਦਸੰਬਰ ਤੋਂ ਦੌਰਾ ਸ਼ੁਰੂ ਹੋ ਰਿਹਾ ਅਰਵਿੰਦ ਕੇਜਰੀਵਾਲ ਸਾਹਿਬ ਦਾ ਔਰ 9 ਨੂੰ ਸਭ ਤੋਂ ਪਹਿਲਾਂ ਗੁਰਦਾਸਪੁਰ ਦੀਨਾਨਗਰ ਦੀ ਰੈਲੀ ਹੈ। ਉਸ ਤੋਂ ਬਾਅਦ ਫਿਰ ਸਾਡੇ ਕੋਲ 10 ਨੂੰ ਬਾਬਾ ਬਕਾਲਾ ਤੇ ਇੱਕ ਹੋਰ ਹਲਕੇ ਦੀ ਰੈਲੀ ਹੈ ਨਾਲ। ਫਿਰ ਉਸ ਤੋਂ ਬਾਅਦ 11 ਨੂੰ ਬੈਂਸ ਬ੍ਰਦਰਸ ਦੇ ਨਾਲ ਜਿਹੜੀ ਇੱਕ ਸਾਡੀ ਬੜੀ ਵੱਡੀ ਰੈਲੀ ਹੋ ਰਹੀ ਹੈ, ਉਹ ਵੀ ਅਨਾਉਂਸ ਹੋ ਚੁੱਕੀ ਹੈ। ਉਸ ਤੋਂ ਬਾਅਦ ਫਿਰ 12 ਚੱਬੇਵਾਲ, ਗੜ੍ਹਸ਼ੰਕਰ, ਬਲਾਚੌਰ ਰਲਾ ਕੇ ਹੈ। ਇਸ ਤਰ੍ਹਾਂ 13, 14, 15 ਤੱਕ ਇਹ ਰੈਲੀਜ਼ ਚੱਲਣਗੀਆਂ ਸਾਡੀਆਂ ਔਰ 9 ਤੋਂ 15 ਤੱਕ ਦਾ ਇਹ ਦੌਰਾ ਜਿਹੜਾ ਉਹ ਅਰਵਿੰਦ ਕੇਜਰੀਵਾਲ ਸਾਹਿਬ ਦਾ ਪੂਰੇ ਪੰਜਾਬ ਦਾ ਚੱਕਰ ਲਾਏਗਾ ਜੀ।
ਮਾਝੇ ਤੇ ਦੁਆਬੇ ਤੇ ਫੋਕਸ ਹੋ ਰਿਹਾ ਹੈਗਾ। ਇਹ ਮੰਨਿਆ ਜਾਂਦਾ ਕਿ ਮਾਝਾ ਦੁਆਬਾ ਕਮਜ਼ੋਰ ਆਮ ਆਦਮੀ ਪਾਰਟੀ ਦਾ ਮਾਲਵੇ ਦੇ ਮੁਕਾਬਲੇ, ਕੀ ਇਸੇ ਲਈ ਮਾਝੇ ਦੁਆਬੇ 'ਚ ਨੇ?
ਨਹੀਂ, ਬਿਲਕੁਲ ਨਹੀਂ ਮੰਨਿਆ ਜਾ ਰਿਹਾ ਜੀ। ਮਾਝਾ ਦੁਆਬਾ ਇਸ ਵੇਲੇ ਸਭ ਤੋਂ ਸਟਰੋਂਗ ਹੈ। ਜੇ ਮੈਨੂੰ ਪੁੱਛੋ, ਤੁਹਾਨੂੰ ਮੈਂ ਸੀਟਾਂ ਟਿਪਸ ਤੇ ਦੱਸ ਸਕਦਾ ਜਿਹੜੀਆਂ ਆਮ ਆਦਮੀ ਪਾਰਟੀ ਨੇ ਸਭ ਤੋਂ ਪਹਿਲਾਂ ਦੁਆਬੇ 'ਚ ਕੱਢਣੀ ਹੈ, ਕਿਉਂਕਿ ਦੁਆਬੇ ਵਾਲੇ ਲੋਕ ਜਿਹੜੇ ਨੇ NRI, ਬਹੁਤ ਸਾਰੇ ਲੋਕ ਨੇ ਜੁੜੇ ਹੋਏ ਨੇ NRI ਲੋਕ। ਤੁਸੀਂ ਜਿੰਨਾ ਫੀਡਬੈਕ ਤੁਹਾਨੂੰ ਬਾਹਰੋਂ ਆ ਰਿਹਾ, ਤੁਸੀਂ ਸੋਚ ਕੇ ਚੱਲੋ ਕਿ ਉਹ 'ਚੋਂ 50-60% ਦੁਆਬੇ ਦੇ ਲੋਕ ਨੇ ਔਰ NRI ਤਾਂ ਇਸ ਵੇਲੇ ਪੂਰਾ ਮਨ ਬਣਾ ਕੇ ਬੈਠਾ, ਉਹਨਾਂ ਦੇ ਪਰਿਵਾਰ ਮਨ ਬਣਾ ਕੇ ਬੈਠੇ ਹੈ। ਇਹ ਹੈ ਕਿ ਮਾਲਵੇ ਦੇ ਵਿੱਚ ਲੋਕ ਨਿੱਤਰ ਕੇ ਸਾਹਮਣੇ ਆਉਂਦੇ, ਇੰਜੋਏ ਕਰਦੇ ਇਹਨਾਂ ਚੀਜ਼ਾਂ ਨੂੰ, ਤੇ ਦੁਆਬੇ ਦੇ ਲੋਕ ਥੋੜ੍ਹਾ ਜਰ ਕੇ ਕੰਮ ਕਰਦੇ ਆ, ਤੇ ਮਾਝੇ ਵਾਲੇ ਵਿਚਾਰੇ ਨਿਕਲਦੇ ਹੀ ਉਦੋਂ ਨੇ ਜਦੋਂ ਲੜਾਈ ਦੀ ਘੰਟੀ ਵੱਜਦੀ ਹੈ, ਫਿਰ ਨਿਕਲਦੇ ਨੇ। ਤੇ ਇਹ ਹੁਣ ਮਾਝਾ ਦੁਆਬਾ।
ਮਾਝੇ ਵਾਲੇ ਲੇਟ ਕਿਉਂ ਨੇ? ਪਹਿਲਾਂ ਤੇ ਮਾਲਵਾ ਕਿਹਾ ਜਾਂਦਾ ਸੀ ਪਛੜਿਆ ਹੋਇਆ, ਮਾਝਾ ਲਾਹੌਰ ਰਾਜਧਾਨੀ ਹੁੰਦੀ ਸੀ ਨੇੜੇ ਅੰਮ੍ਰਿਤਸਰ ਦੇ, ਤੇ ਮਾਝੇ ਵਾਲੇ ਤੇ ਐਡਵਾਂਸ ਹੁੰਦੇ ਸੀ, ਪਛੜ ਕਿਉਂ ਗਏ ਮਾਝੇ ਵਾਲੇ?
ਨਾ ਪਛੜਿਆ ਮੈਂ ਕਿਸੇ ਇਲਾਕੇ ਨੂੰ ਨਹੀਂ ਕਹਾਂਗਾ। ਸਾਡਾ ਪੰਜਾਬ 'ਚ ਇਸ ਵੇਲੇ ਬਹੁਤ
ਪੋਲੀਟੀਕਲੀ ਪਛੜ ਗਏ ਨਾ, ਤੁਸੀਂ ਕਹਿੰਦੇ ਮਾਝੇ ਵਾਲੇ ਲੇਟ ਨਿਕਲਣਗੇ।
ਮੈਂ ਉਹੀ ਕਹਿ ਰਿਹਾ, ਬੌਧਿਕ ਤੌਰ ਤੇ ਕੋਈ ਇਲਾਕਾ ਪਛੜਿਆ ਨਹੀਂ। ਮੈਂ ਇਹੀ ਕਹਾਂਗਾ ਕਿ ਸਟ੍ਰੈਟਜੀ ਹੁੰਦੀ ਹੈ, ਹਰ ਇਲਾਕੇ ਦੀ ਆਪਣੀ ਸਟ੍ਰੈਟਜੀ ਹੁੰਦੀ ਹੈ। ਮਾਲਵਾ ਹੈਗਾ ਵੀ ਨਿੱਤਰ ਕੇ ਆਉਂਦਾ ਸਾਹਮਣੇ ਪਹਿਲੋਂ ਸ਼ੋਰ ਸ਼ਰਾਬੇ 'ਚ ਵੀ, ਦੁਆਬਾ ਥੋੜ੍ਹਾ ਜਿਹਾ ਠਰਮੇ ਨਾਲ ਆਉਂਦਾ ਔਰ ਮਾਝਾ ਫਿਰ ਬਿਲਕੁਲ ਬਿਗਲ ਵੱਜੇ ਤੇ ਆਉਂਦਾ। ਪਰ ਮਾਝਾ ਵੀ ਬਹੁਤ ਤਿਆਰ ਹੈ ਇਸ ਵੇਲੇ। ਮਾਝਾ ਵੇਟ ਕਰ ਰਿਹਾ ਕਿ ਕਦੋਂ ਇਲੈਕਸ਼ਨ ਅਨਾਉਂਸ ਹੋਣ। ਲੋਕਾਂ ਨੂੰ ਬੜੇ ਸਰਪ੍ਰਾਈਜ਼ਿੰਗ ਇਹਦੇ ਵਿੱਚ ਮਿਲਣਗੇ ਰਿਜ਼ਲਟਸ ਲੋਕਾਂ ਨੂੰ। ਮਾਲਵਾ ਤਾਂ ਸਾਡਾ ਹੈ ਹੀ ਆ ਆਲਰੇਡੀ, ਮਾਲਵੇ ਤਾਂ ਕੱਲ੍ਹ ਤੁਸੀਂ ਕਰਾ ਲਓ ਤੇ ਸੀਟਾਂ ਸਾਡੀਆਂ ਗਿਣ ਲਓ ਤੁਸੀਂ, ਪਰ ਜਿਹੜਾ ਦੁਆਬਾ ਔਰ ਮਾਝਾ ਸਰਪ੍ਰਾਈਜ਼ ਕਰੇਗਾ ਲੋਕਾਂ ਨੂੰ।
ਇਹੀ ਕਾਰਨ ਹੈ ਕਿ ਭਗਵੰਤ ਮਾਨ ਖੁੱਲ੍ਹ ਕੇ ਬੋਲਦੇ ਨੇ, ਤੁਸੀਂ ਥੋੜ੍ਹਾ ਸੰਜਮ 'ਚ ਰਹਿੰਦੇ ਹੋ, ਮਤਲਬ ਤੁਹਾਡੀ ਪੋਲਿਟਿਕਸ ਹੋਰ ਤਰ੍ਹਾਂ ਦੀ ਹੈ, ਭਗਵੰਤ ਮਾਨ ਦੀ ਹੋਰ ਤਰ੍ਹਾਂ ਦੀ ਹੈ, ਉਹ ਵੀ ਮਾਲਵੇ ਤੇ ਮਾਝੇ ਨੂੰ ਰਿਪਰੈਜ਼ੈਂਟ ਕਰਦੀ ਹੈ।
ਨਹੀਂ, ਕਈ ਆਪਣਾ ਆਪਣਾ ਪ੍ਰੈਜੈਂਟੇਸ਼ਨ ਹੁੰਦੀ ਹੈ ਗੱਲਬਾਤ ਦੀ, ਆਪੋ ਆਪਣਾ ਸੁਭਾਅ ਹੁੰਦਾ। ਤੁਹਾਡਾ ਸੁਭਾਅ ਇੱਕ ਵਧੀਆ ਪੱਤਰਕਾਰ ਵਾਲਾ। ਕਈ ਪੱਤਰਕਾਰ ਟੀਵੀ ਦੇ ਬੜੇ ਬਦਨਾਮ ਨੇ, ਲੋਕੀ ਉਹਨਾਂ ਦਾ ਨਾਂ ਸੁਣ ਕੇ ਨਹੀਂ ਰਾਜ਼ੀ ਵੀ ਇਹ ਤਾਂ ਯਾਰ ਘਟੀਆ ਗੱਲਾਂ ਕਰਦੇ ਆ, ਇਹ ਤਾਂ ਕੁਐਸਚਨ ਇਦਾਂ ਦੇ ਪੁੱਛਦੇ ਆ ਕਿ ਤੁਸੀਂ ਦੇਖਦੇ ਹੋ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਕਈ ਵਾਰੀ ਇੰਟਰਵਿਊ ਕਰ ਰਹੇ ਹੁੰਦੇ ਕਈ ਨੈਸ਼ਨਲ ਚੈਨਲ ਤੇ, ਲੋਕ ਇੰਟਰਵਿਊ ਨਹੀਂ ਸੁਣ ਰਹੇ ਹੁੰਦੇ, ਕੁਐਸਚਨ ਕਰਨ ਵਾਲੇ ਨੂੰ ਘਰ ਬੈਠੇ ਗਾਲਾਂ ਕੱਢੀ ਜਾਂਦੇ। ਆਪੋ ਆਪਣਾ ਸਟਾਈਲ ਹੁੰਦਾ ਨਾ ਜੀ। ਭਗਵੰਤ ਹੋਣੀ ਥੋੜ੍ਹਾ ਖੁੱਲ੍ਹ ਕੇ ਗੱਲ ਕਰਦੇ ਨੇ, ਉਹ ਮਜ਼ਾਹੀਆ ਲਹਿਜੇ 'ਚ ਜ਼ਿਆਦਾ ਗੱਲ ਕਰਦੇ ਆ, ਮੈਨੂੰ ਥੋੜ੍ਹਾ ਸੰਜੀਦਾ ਗੱਲ ਕਰਕੇ ਮਜ਼ਾ ਆਉਂਦਾ, ਤੇ ਆਪੋ ਆਪਣਾ ਅੰਦਾਜ਼ ਹੈ ਜੀ।
ਅੱਜ ਕੱਲ੍ਹ ਮਜੀਠੇ ਦੀ ਚਰਚਾ, ਘੁੱਗੀ ਜੇ ਮੈਂ ਮਝੈਲ, ਮੈਂ ਮਲਵਈ ਹਾਂ, ਜੇ ਮੈਂ ਮਝੈਲ ਬਣ ਕੇ ਪੁੱਛਾਂ, ਲੜਨ ਡਏ ਹੋ ਉੱਥੋਂ ਤੁਸੀਂ ਮਾਝੇ ਮਜੀਠੇ ਤੋਂ ਲੜਨ ਡਏ ਹੋ ਇਸ ਵਾਰ?
ਤੇ ਉਸੇ ਭਾਸ਼ਾ 'ਚ ਗੱਲ ਕਰੀਏ, ਆਪਣੀ ਗੁਰਦਾਸਪੁਰੀ ਭਾਸ਼ਾ 'ਚ, ਕਿਉਂਕਿ ਗੁਰਦਾਸਪੁਰੀਏ ਆ, ਤੇ ਇਹ ਆ ਵੀ ਪਾਰਟੀ ਜਿਸ ਤਰ੍ਹਾਂ ਆਂਦੀ ਆ ਉਸ ਤਰ੍ਹਾਂ ਹੀ ਲੜਾਈ ਕਰਨੀ ਆ। ਪਾਰਟੀ ਨੇ ਅਜੇ ਅਨਾਉਂਸ ਨਹੀਂ ਕੀਤਾ ਜੀ, ਕਿਉਂਕਿ ਪਾਰਟੀ ਜਿੱਥੋਂ ਕਹੇਗੀ ਆਦੇਸ਼ ਹੁੰਦਾ ਪਾਰਟੀ ਦਾ, ਪਾਰਟੀ ਕੋਲ ਕੋਈ ਉਦੇਸ਼ ਹੁੰਦਾ, ਉਸ ਉਦੇਸ਼ ਦੇ ਆਧਾਰ 'ਤੇ ਆਦੇਸ਼ ਹੁੰਦਾ, ਤੇ ਮੇਰੇ ਲਈ ਤਾਂ ਫਿਰ ਉਪਦੇਸ਼ ਹੈ ਨਾ ਜੋ ਪਾਰਟੀ ਨੇ ਕਹਿ ਦਿੱਤਾ ਜੀ। ਬਟ ਅਜੇ ਇਸ ਤਰ੍ਹਾਂ ਦਾ ਕੋਈ ਮੈਨੂੰ ਨਾ ਤਾਂ ਇਸ਼ਾਰਾ ਆਇਆ, ਨਾ ਹੀ ਕੋਈ ਹੁਕਮ ਆਇਆ।
ਇਸ਼ਾਰਾ ਹੋਏਗਾ ਤੇ ਲੜੋਗੇ?
ਮੈਨੂੰ ਪਾਰਟੀ ਅਗਰ ਦੁਨੀਆ 'ਚ ਕਿਤੋਂ ਵੀ ਲੜਨ ਨੂੰ ਕਹੇਗੀ ਤਾਂ ਵੀ ਫਲਾਣੀ ਥਾਂ ਤੋਂ ਗੁਜਰਾਤ ਤੋਂ ਜਾ ਕੇ ਲੜ ਲਓ, ਮੈਂ ਉੱਥੋਂ ਲੜਾਂਗਾ ਜੀ। ਇਹ ਤਾਂ ਉਹਨਾਂ ਨੇ ਸੋਚਣਾ ਮੈਂ ਕਿੱਥੋਂ ਯੂਜ਼ਫੁਲ ਜ਼ਿਆਦਾ। ਪਾਰਟੀ
ਇਵੇਂ ਹੋ ਸਕਦਾ ਭਗਵੰਤ ਮਾਨ ਨੂੰ ਸੁਖਬੀਰ ਬਾਦਲ ਦੇ ਖਿਲਾਫ ਉਤਾਰਿਆ, ਕੋਈ ਵੱਡਾ ਚਿਹਰਾ ਮਜੀਠੀਆ ਖਿਲਾਫ ਉਤਾਰਿਆ ਜਾ ਸਕਦਾ ਹੈ?
'ਚ ਹਰ ਇੱਕ ਚਿਹਰਾ ਵੱਡਾ ਹੈ। ਉਹ ਤਾਂ ਭਗਵੰਤ ਹੋਣਾ ਨੇ ਕਿਉਂਕਿ ਚੈਲੰਜ ਇੱਕ ਕੀਤਾ ਹੈ ਕਿ ਉਹਨਾਂ ਨੂੰ ਸੁਖਬੀਰ ਸਿੰਘ ਬਾਦਲ ਹੋਣਾ ਨੂੰ ਵੀ ਲੜੋ ਜਿੱਥੋਂ ਲੜਨਾ, ਮੈਂ ਸਾਹਮਣੇ ਲੜੂੰਗਾ। ਉਹਨੇ ਤਾਂ ਇਹ ਵੀ ਕਿਹਾ ਨਾ ਕਿ ਸੁਖਬੀਰ ਸਿੰਘ ਬਾਦਲ ਜਿੱਥੇ ਜਾਣਗੇ ਮੈਂ ਉੱਥੇ ਆ ਕੇ ਲੜੂੰਗਾ। ਉਹ ਇੱਕ ਅਲੱਗ ਤਰ੍ਹਾਂ ਦਾ ਚੈਲੰਜ ਹੈ ਉਹਦੇ 'ਚ ਭਗਵੰਤ।
ਤੁਹਾਨੂੰ ਨਹੀਂ ਲੱਗਦਾ ਮਜੀਠੀਆ ਨੂੰ ਤੁਹਾਨੂੰ ਵੀ ਐਂ ਵੰਗਾਰਨਾ ਚਾਹੀਦਾ ਹੈਗਾ? ਕਿਉਂਕਿ ਆਮ ਆਦਮੀ ਪਾਰਟੀ ਦੀ ਪੋਲਿਟਿਕਸ ਆ, ਕੁਮਾਰ ਵਿਸ਼ਵਾਸ ਰਾਹੁਲ ਗਾਂਧੀ ਖਿਲਾਫ ਲੜੇ ਸੀ, ਕੇਜਰੀਵਾਲ ਮੋਦੀ ਦੇ ਖਿਲਾਫ ਲੜੇ ਸੀ, ਵੱਡੇ ਚਿਹਰੇ ਹਮੇਸ਼ਾ ਵੱਡਿਆਂ ਖਿਲਾਫ ਲੜਦੇ ਨੇ।
ਨਹੀਂ, ਮੈਨੂੰ ਤੁਹਾਡੇ ਕਹਿਣ 'ਤੇ ਨਹੀਂ ਵੰਗਾਰਨਾ ਚਾਹੀਦਾ। ਮੈਨੂੰ ਜੇ ਪਾਰਟੀ ਕਵੇ ਫਿਰ ਜਿੱਥੋਂ ਕਵੇ ਮੈਨੂੰ ਵੰਗਾਰਨਾ ਚਾਹੀਦਾ। ਪਾਰਟੀ ਕਵੇ ਜਿੱਥੋਂ ਲੜਨਾ ਮੈਨੂੰ ਉੱਥੋਂ ਲੜਨਾ ਚਾਹੀਦਾ, ਪਰ ਤੁਹਾਡੇ ਕਹਿਣ 'ਤੇ ਲੜਾਂਗਾ ਮੇਰੀ ਪਾਰਟੀ ਲਾਈਨ ਖਰਾਬ ਹੋ ਜਾਏ।
ਤੁਸੀਂ ਸਾਨੂੰ ਖਬਰ ਦੇਣ ਦੇ ਮੂਡ 'ਚ ਨਹੀਂ ਇਹਦਾ ਮਤਲਬ।
ਨਹੀਂ ਨਹੀਂ ਨਹੀਂ, ਇੱਦਾਂ ਦਾ ਕੁਝ ਨਹੀਂ। ਮੈਂ ਤੁਹਾਨੂੰ ਸੱਚੀ ਖਬਰ ਦੇਣ ਦੇ ਮੂਡ 'ਚ ਹਾਂ। ਸੱਚੀ ਖਬਰ ਹੈ ਕਿ ਅਜੇ ਤੱਕ ਨਾ ਪਾਰਟੀ ਨੇ ਕੋਈ ਇਸ਼ਾਰਾ ਕੀਤਾ, ਨਾ ਪਾਰਟੀ ਨੇ ਕੋਈ ਹੁਕਮ ਕੀਤਾ। ਜੇ ਹੁੰਦਾ ਤੇ ਹੁਣ ਤੱਕ ਅਨਾਉਂਸ ਹੋ ਗਿਆ ਹੁੰਦਾ। ਮੈਨੂੰ ਇਸ ਤਰ੍ਹਾਂ ਦਾ
ਪਰ ਇੱਕ ਗੱਲ ਤੁਹਾਡੇ ਬਾਰੇ ਬੜੀ ਚਰਚਾ ਚੱਲ ਰਹੀ ਹੈ ਫੇਸਬੁੱਕ ਦੇ ਉੱਤੇ ਵੀ ਔਰ ਕਈ ਸਿਆਸੀ ਗਲਿਆਰਿਆਂ 'ਚ ਵੀ ਚਰਚਾ ਚੱਲਦੀ ਹੈ। ਇੱਕ ਚੈਨਲ ਦੇ ਮੁਖੀ ਨੇ ਤੁਹਾਨੂੰ ਕਿਹਾ ਕਿ ਤੁਸੀਂ ਮਜੀਠੀਏ ਤੋਂ ਨਾ ਲੜੋ, ਇਹ ਚਰਚਾ ਚੱਲਦੀ ਹੈ, ਸੱਚ ਹੈ ਝੂਠ ਆ ਮੈਨੂੰ ਵੀ ਨਹੀਂ ਪਤਾ। ਇਸ ਤਰ੍ਹਾਂ ਦੀ ਚਰਚਾ ਚੱਲਦੀ ਹੈ ਕਿ ਇੱਕ ਚੈਨਲ ਦੇ ਮੁਖੀ ਨੇ ਗੁਰਪ੍ਰੀਤ ਘੁੱਗੀ ਨੂੰ ਕਿਹਾ ਕਿ ਤੁਸੀਂ ਮਜੀਠੀਏ ਤੋਂ ਨਾ ਲੜੋ, ਤੁਸੀਂ ਕਿਤੋਂ ਹੋਰ ਲੜ ਲਓ, ਤੁਸੀਂ ਬਟਾਲੇ ਤੋਂ ਲੜ ਲਓ।
ਉਹ ਤਾਂ ਤੁਹਾਡਾ ਵੀ ਨਾਂ ਲੈ ਰਹੇ ਤੁਸੀਂ ਕਿਹਾ ਮੈਨੂੰ, ਹੈ ਨਾ ਜੀ। ਸੋ ਜਿਹੜੀ ਚਰਚਾ ਹੁੰਦੀ ਹੈ ਨਾ ਜੀ, WhatsApp ਇੱਕ ਐਂਟਰਟੇਨਮੈਂਟ।
ਨਹੀਂ, ਤੁਹਾਡੇ ਤੱਕ ਚਰਚਾ ਪਹੁੰਚੀ ਹੈ? ਪਹਿਲਾਂ ਇਹ ਦੱਸੋ, ਇਸ ਤਰ੍ਹਾਂ ਦੀ ਚਰਚਾ ਪਹੁੰਚੀ ਤੁਹਾਡੇ ਤੱਕ ਵੀ?
ਨਹੀਂ, ਮੈਂ ਇੱਕ WhatsApp ਪੜ੍ਹਿਆ ਸੀ ਇੱਦਾਂ ਦਾ ਜੀ, ਮੈਂ ਐਵੇਂ ਕਹਾਂ ਨਹੀਂ, ਬਟ ਇਹ ਐਂਟਰਟੇਨਮੈਂਟ ਹੈ। WhatsApp ਔਰ Facebook ਜਿਹੜੇ ਹੈ ਨਾ ਜੀ, ਐਂਟਰਟੇਨਮੈਂਟ ਦਾ ਮੀਡੀਅਮ ਹੈ ਜਾਂ ਆਪਣੀ ਫਰਸਟ੍ਰੇਸ਼ਨ ਕੱਢਣ ਦਾ ਮੀਡੀਅਮ ਹੈ, ਜਾਂ ਤੁਸੀਂ ਇਹਨੂੰ ਕਹਿ ਲਓ ਕਿ ਚਰਚਾ ਵਿੱਚ ਰਹਿਣ ਲਈ ਕੁਝ ਲੋਕ ਆਪਣੇ ਆਪ ਨੂੰ ਇਸ ਤਰ੍ਹਾਂ ਦੇ ਮੀਡੀਅਮ ਯੂਜ਼ ਕਰਦੇ ਨੇ।
ਇਹਦੇ ਪਿੱਛੇ ਪੋਲਿਟਿਕਸ ਨਜ਼ਰ ਆਉਂਦੀ ਹੈ ਤੁਹਾਨੂੰ ਕੋਈ?
ਨਹੀਂ, ਇਹ ਪੋਲੀਟਿਕਸ ਵੀ ਨਹੀਂ, ਮੈਨੂੰ ਤਾਂ ਲੋਕਾਂ ਦਾ ਫਨ ਨਜ਼ਰ ਆ ਰਿਹਾ ਤੇ ਮਜ਼ਾਕ ਨਜ਼ਰ ਆ ਰਿਹਾ ਵੀ ਇੰਜੋਏ ਕਰਦੇ ਨੇ ਲੋਕ। ਲੋਕਾਂ ਦਾ ਹੱਕ ਬਣਦਾ ਯਾਰ, ਕਿਉਂਕਿ ਪੋਲੀਟਿਕਸ
ਤੁਸੀਂ ਪੂਰੀ ਦੁਨੀਆ ਨੂੰ ਮਜ਼ਾਕ ਕਰਦੇ ਸੀ, ਲੋਕ ਤੁਹਾਨੂੰ ਕਰ ਲੈਂਦੇ ਆ।
ਡੈਮੋਕ੍ਰੇਸੀ ਹੈ, ਫਿਰ ਕਰਨਾ ਚਾਹੀਦਾ ਲੋਕਾਂ ਨੂੰ।
ਮੈਂ ਉਸੇ ਚੀਜ਼ ਨੂੰ ਇੰਜੋਏ ਕਰ ਰਿਹਾ। They have all the rights, ਉਹ ਕਰ ਸਕਦੇ ਨੇ, ਕਿਉਂਕਿ ਉਹਨਾਂ ਦਾ ਰਾਂਝਾ ਰਾਜੀ ਹੁੰਦਾ ਇਹਨਾਂ ਗੱਲਾਂ ਦੇ ਨਾਲ, ਤੇ ਮੈਨੂੰ ਕੋਈ ਇਤਰਾਜ਼ ਨਹੀਂ ਇਹਦੇ ਵਿੱਚ।
ਬਟਾਲਾ ਦੂਜੀ ਸੀਟ ਤੇ ਚਰਚਾ ਹੁੰਦੀ ਹੈ ਕਿ ਗੁਰਪ੍ਰੀਤ ਘੁੱਗੀ ਬਟਾਲਾ ਤੋਂ ਵੀ ਲੜ ਸਕਦੇ ਨੇ, ਕੋਈ ਹੈ ਮਨ ਬਟਾਲਾ ਤੋਂ ਲੜਨ ਦਾ?
ਦੇਖੋ ਜੀ, ਮੈਂ ਤੁਹਾਨੂੰ ਦੱਸਾਂ, ਜੇ ਮੈਂ ਲੜ ਸਕਦਾ ਸੀ ਤਾਂ ਮੈਨੂੰ ਤਾਂ ਭਾਵੇਂ ਜਿੱਦਾਂ ਜਲੰਧਰ ਨਾਰਥ ਦੇ ਵਿੱਚ ਮੈਂ ਬਰੋਟ ਅਪ ਮੇਰਾ ਉੱਥੋਂ ਦਾ, ਮੈਨੂੰ ਉੱਥੋਂ ਵੀ ਲੜਾ ਸਕਦੇ ਸੀ। ਜਲੰਧਰ ਕੈਂਟ ਦਾ ਮੇਰਾ ਬਰਥ ਹੈ, ਮੈਨੂੰ ਉੱਥੋਂ ਵੀ ਲੜਾ ਸਕਦੇ ਸੀ। ਮੈਨੂੰ ਜੇ ਚਾਹੁੰਦੇ ਤਾਂ ਬਲਾਚੌਰ ਵੀ ਮੇਰਾ ਹੁਣ ਪਿਛਲੇ 10 ਸਾਲ ਤੋਂ ਕਾਫੀ ਮੇਰਾ ਕਨੈਕਸ਼ਨ ਹੈ ਬਲਾਚੌਰ ਦੇ ਨਾਲ, ਮੈਨੂੰ ਉੱਥੋਂ ਵੀ ਲੜਾ ਸਕਦੇ ਸੀ। ਨਾ ਉਹਨਾਂ ਨੇ ਲੜਾਇਆ ਤੇ ਨਾ ਮੈਂ ਕਿਹਾ ਜੀ। ਹੁਣ ਜਿੱਥੋਂ ਵੀ ਕਹਿਣਗੇ, ਸੀਟਾਂ ਥੋੜ੍ਹੀਆਂ ਬਚੀਆਂ, ਇਹ ਵੀ ਹੋ ਸਕਦਾ ਮੈਨੂੰ ਨਾ ਲੜਨ ਨੂੰ ਕਹਿਣ। ਜੇ ਨਾ ਲੜਨ ਨੂੰ ਕਹਿਣਗੇ ਤਾਂ ਨਹੀਂ ਲੜਾਂਗਾ, ਤੇ ਜੇ ਕਿਸੇ ਵੀ ਸੀਟ ਤੋਂ ਉਂਗਲ ਰੱਖ ਕੇ ਕਹਿ ਦੇਣਗੇ ਇੱਥੋਂ ਤੁਸੀਂ ਲੜਨਾ, ਤਾਂ I will contest.
ਸੀਟਾਂ ਦੀ ਗੱਲ ਚੱਲੀ ਹੈ, ਸੀਟਾਂ ਕੱਟ ਕਿਉਂ ਰਹੇ ਹੋ ਤੁਸੀਂ? ਦੋ ਤਿੰਨ ਸੀਟਾਂ ਤੁਸੀਂ ਦੋ ਸੀਟਾਂ ਪਹਿਲਾਂ ਕੱਟੀਆਂ, ਦੋ ਹੁਣ ਅੱਜ ਸੁਣਨ ਚ ਆਇਆ ਕਿ ਦੋ ਸੀਟਾਂ ਕੱਟ ਦਿੱਤੀਆਂ ਨੇ, ਬੱਲੂਆਣਾ ਤੇ ਜਗਤਾਰ ਸੰਘੇੜਾ ਜਿਹੜੇ NRI wing ਦੇ ਮੁਖੀ ਨੇ, NRI wing ਦੇ ਵੱਡੇ ਲੀਡਰ ਨੇ, ਉਹਨਾਂ ਦੀ ਟਿਕਟ ਨਕੋਦਰ ਤੋਂ ਤੁਸੀਂ ਕੱਟ ਦਿੱਤੀ ਹੈ। ਐਂ ਕਿਉਂ ਕਰ ਰਹੇ ਹੋ ਤੁਸੀਂ ਉਮੀਦਵਾਰਾਂ ਦੇ ਨਾਲ?
ਇਹ ਜੀ ਨਵੀਂ ਗੱਲ ਨਹੀਂ ਹੈ, ਹਰ ਪੋਲੀਟੀਕਲ ਪਾਰਟੀ ਦੇ ਵਿੱਚ ਇਸ ਤਰ੍ਹਾਂ ਹੁੰਦੀਆਂ ਚੀਜ਼ਾਂ, ਕਿਉਂਕਿ ਸਾਡੇ ਤੁਸੀਂ ਦਿੱਲੀ ਦੇ ਵਿੱਚ ਵੀ 8 ਸੀਟਾਂ ਚੇਂਜ ਹੋਈਆਂ ਸੀ। ਕੱਟ ਦੇਣਾ ਇੱਕ ਲਫ਼ਜ਼ ਥੋੜ੍ਹਾ ਜਿਹਾ ਸ਼ਰੂੜ ਜਿਹਾ ਲੱਗਦਾ ਤੇ ਇੱਕ ਹੁੰਦਾ ਚੇਂਜ ਕਰ ਦੇਣਾ, ਸੀਟ ਚੇਂਜ ਹੋਣੀ ਹੈ। ਸੋ 2 ਸੀਟਾਂ ਅਸੀਂ ਚੇਂਜ ਕੀਤੀਆਂ ਨੇ ਔਰ 2 ਸੀਟਸ।
ਕੱਟਣ ਵਾਲਾ ਇਸ ਕਰਕੇ ਨਾ ਬੰਦੇ ਬਗਾਵਤ ਕਰ ਦਿੰਦੇ ਨੇ, ਜਦੋਂ ਜਿਨ੍ਹਾਂ ਦੀਆਂ ਟਿਕਟਾਂ ਕੱਟੀਆਂ, ਮੋਗੇ ਵਾਲੇ ਜਿਹੜੀ ਉਧਰਲੀ ਸਾਈਡ ਕੱਟੀ ਸੀ, ਮੋਗਾ ਸਾਈਡ, ਉਹਨੇ ਵੀ ਬਾਅਦ ਚੋਂ ਬਗਾਵਤ ਕੀਤੀ ਤੁਹਾਡੇ ਖਿਲਾਫ। ਹੋ ਸਕਦਾ ਹੁਣ ਕੋਈ ਬੱਲੂਆਣੇ ਵਾਲਾ ਵੀ ਬਗਾਵਤ ਕਰ ਦੇ।
ਦੇਖੋ ਜੀ, ਜਦੋਂ ਪਾਰਟੀ ਤੁਹਾਨੂੰ ਟਿਕਟ ਦਿੰਦੀ ਹੈ, ਫਿਰ ਪਾਰਟੀ ਤਾਂ ਤੁਹਾਡੀ ਮਾਂ ਹੈ, ਪਾਰਟੀ ਬਹੁਤ ਚੰਗੀ ਹੈ। ਜੇ ਸਾਡੀ ਕਿਸੇ ਇੱਕ ਕਮੀ ਕਰਕੇ, ਸਾਡੀ ਕਮਜ਼ੋਰੀ ਕਰਕੇ,
ਮੈਂ ਉਹ ਵੀ ਕਹਿ ਰਿਹਾ ਚੇਂਜ ਕਿਉਂ ਕੀਤੀਆਂ, ਕੱਟੀਆਂ ਕਿਉਂ ਨੇ?
ਮੈਂ ਉਹੀ ਦੱਸ ਰਿਹਾ ਜੀ, ਸਾਡੀ ਜਿਹੜੀ ਸੀਟ ਭੋਆ ਵਾਲੀ ਚੇਂਜ ਹੋਈ ਸੀ, ਕੰਪੇਨ ਬਿਲਕੁਲ ਨਹੀਂ ਸੀ ਉੱਠ ਰਹੀ, ਉਹਦੇ 'ਚ ਵੀ ਕੋਈ ਫਰਕ ਨਹੀਂ ਪੈਂਦਾ। ਤੁਸੀਂ ਸਹੀ ਤਰੀਕੇ ਨਾਲ ਪਾਰਟੀ ਨੂੰ ਆ ਕੇ ਦੱਸੋ ਕਿ ਮੇਰੀ ਕੰਪੇਨ ਕਿਉਂ ਨਹੀਂ ਉੱਠ ਰਹੀ, ਮੈਨੂੰ ਕੀ ਰਿਕੁਆਇਰਮੈਂਟ ਹੈ। ਬਟ ਜਦੋਂ ਤੁਹਾਡੇ ਫੈਕਟਸ ਜਿਹੜੇ ਨੇ ਉਹ ਗਲਤ ਪਹੁੰਚਦੇ ਆ ਪਾਰਟੀ ਤੱਕ, ਪਾਰਟੀ ਨੇ ਜੇ ਤੁਹਾਨੂੰ ਇੱਕ ਟਾਰਗੇਟ ਦਿੱਤਾ ਕਿ ਆਹ ਚੀਜ਼ ਅਸੀਂ ਇੰਨੀ ਕਰਨੀ ਹੈ, ਉਹ 100 ਦੇ ਵਿੱਚੋਂ ਤੁਸੀਂ 5% ਕਰਕੇ ਦੱਸ ਰਹੇ ਹੋ ਮੈਂ 110% ਕਰ ਦਿੱਤੀ ਹੈ। ਉਹ ਸਰਵੇ ਇੰਨੇ ਵੀਕ ਆ ਰਹੇ ਸੀ ਕਿ ਪਾਰਟੀ ਨੂੰ ਲੱਗ ਰਿਹਾ ਸੀ ਕਿ ਸਾਡਾ ਏਜੰਡਾ, ਸਾਡੀ ਜਿਹੜੀ ਪਾਲਿਸੀਜ਼ ਨੇ, ਸਾਡੇ ਜਿਹੜੇ ਇੱਕ ਮੈਸੇਜ ਹੈ ਉਹ ਆਵਾਮ ਤੱਕ ਨਹੀਂ ਪਹੁੰਚ ਰਿਹਾ, ਉਸ ਸੀਟ 'ਤੇ ਅਸੀਂ ਕਿਵੇਂ ਕੰਟੈਸਟ ਕਰਾਂਗੇ? ਉਸ ਤਰ੍ਹਾਂ ਸਾਨੂੰ ਫਿਰ ਸੀਟ ਚੇਂਜ ਕਰਨੀ ਪੈਂਦੀ। ਬਟ ਤੁਸੀਂ ਜਿਹੜੀਆਂ 2 ਸੀਟਾਂ ਦਾ ਨਾਂ ਲਿਆ, ਹੋ ਸਕਦਾ ਬੱਲੂਆਣਾ ਦੀ ਸੀਟ ਵੀ ਚੇਂਜ ਹੋ ਰਹੀ ਹੈ, ਕਿਉਂਕਿ ਉਸ ਕੈਂਪੇਨ ਜ਼ੀਰੋ ਹੈ, ਅਜੇ ਤੱਕ ਉਠਾ ਨਹੀਂ ਪਾਏ ਸਾਡੇ ਜਿਹੜੇ ਕੈਂਡੀਡੇਟ ਅਨਾਉਂਸ ਕੀਤੇ ਸੀ, ਉਹ ਕੈਂਪੇਨ ਨਹੀਂ ਉਠਾ ਪਾ ਰਹੇ, ਇਸ ਕਰਕੇ ਚੇਂਜ ਹੋ ਸਕਦੀ ਹੈ। ਔਰ ਨਕੋਦਰ ਵਾਲੀ ਜਿਹੜੀ ਹੈ, ਉੱਥੇ ਮੈਂ ਸਲੂਟ ਕਰਾਂਗਾ ਸਾਡੇ ਕੈਂਡੀਡੇਟ, ਕਿਉਂਕਿ ਇਹ ਬੜੀ ਜੁਝਾਰੂ ਲੋਕਾਂ ਦੀ ਪਾਰਟੀ ਹੈ। ਉਹਨਾਂ ਨੂੰ ਖੁਦ ਲੱਗਾ ਕਿ ਮੈਂ ਇੱਕ ਕਨਸਟੀਟੂਐਂਸੀ 'ਚ ਫਸ ਗਿਆ। NRI cell ਦੇ ਪ੍ਰੈਜ਼ੀਡੈਂਟ ਨੇ ਸਾਡੇ, ਉਹ ਕਹਿ ਰਹੇ ਕਿ ਮੈਂ ਜਿਹੜੇ ਕੰਮ ਪਾਰਟੀ ਲਈ ਬਾਹਰ ਰਹਿ ਕੇ ਕਰ ਸਕਦਾ ਸੀ, ਮੈਂ ਫਸ ਗਿਆ। ਉਹ ਸਿਆਣੇ ਬੰਦੇ ਨੇ, ਉਹਨਾਂ ਨੇ ਕਿਹਾ ਕਿ ਯਾਰ ਇਹ ਮੇਰੇ ਵੱਸ ਦੀ ਗੱਲ ਨਹੀਂ ਆ ਜੋ ਮੈਂ ਕਰ ਰਿਹਾ, ਕਿਉਂਕਿ ਇਹਦੇ ਨਾਲ ਤਾਂ ਮੈਂ ਇੱਕ ਜਗ੍ਹਾ 'ਤੇ ਫਸ ਗਿਆ। ਉਹਨਾਂ ਨੇ ਵਲੰਟੀਅਰਲੀ ਸਾਨੂੰ ਸਲਾਹ ਦਿੱਤੀ ਹੈ ਕਿ ਜੇ ਕੋਈ ਬੈਟਰ ਕੈਂਡੀਡੇਟ ਤੁਹਾਡੇ ਕੋਲ ਹੈਗਾ, ਉਹ ਲੜੇ, ਮੈਂ ਉਹਦੀ ਵੀ ਹੈਲਪ ਕਰਾਂਗਾ ਤੇ ਮੈਂ ਪੰਜਾਬ ਦਾ ਬਾਕੀ ਕੰਮ ਵੀ ਸਾਂਭਾਂਗਾ। ਉਸ ਚੀਜ਼ 'ਤੇ
ਤੁਹਾਡਾ ਮੂਡ ਕੀ ਹੈ ਵੈਸੇ, ਇਮਾਨਦਾਰੀ ਨਾਲ ਦੱਸਿਓ, ਤੁਸੀਂ ਇਲੈਕਸ਼ਨ ਲੜਨਾ ਚਾਹੁੰਦੇ ਹੋ, ਤੁਹਾਡੀ ਆਪਦੀ ਇੱਛਾ ਹੈ ਤੁਸੀਂ ਇਲੈਕਸ਼ਨ ਲੜੋ?
ਜੇ ਅੱਜ ਪੁੱਛੋ ਤਾਂ ਹੈਗੀ ਹੈ। ਉਹਦਾ ਰੀਜ਼ਨ ਕੀ ਹੈ ਜੀ? ਪਹਿਲਾਂ ਜਦੋਂ ਮੈਂ ਆਇਆ ਸੀ ਪਾਰਟੀ 'ਚ, ਮੈਂ ਸਿਰਫ ਇੱਕ ਫੇਸ ਬਣ ਕੇ ਆਇਆ ਸੀ, ਮੈਂ ਸਿਰਫ ਕੰਪੇਨਰ ਦੀ ਤਰ੍ਹਾਂ ਜੁਆਇਨ ਕੀਤਾ ਸੀ, ਵੋਲੰਟੀਅਰ ਸੀ ਕਿ ਮੈਂ ਤੁਹਾਡੀਆਂ ਰੈਲੀਆਂ ਰੂਲੀਆਂ ਜਾਵਾਂ ਕਰਾਂਗੇ, ਲੋਕਾਂ ਨੂੰ ਮੈਸੇਜ ਕਨਵੇ ਕਰਾਂਗੇ ਤੁਹਾਡਾ, ਆਪਣੇ ਤਰੀਕੇ ਨਾਲ ਕਨਵੇ ਕਰਾਂਗੇ। ਉਦੋਂ ਤੱਕ ਮੇਰੀ ਕੋਈ ਇੱਛਾ ਨਹੀਂ ਸੀ। ਪਰ ਕਨਵੀਨਰ ਬਣਨ ਤੋਂ ਬਾਅਦ ਫਿਰ ਇਲੈਕਸ਼ਨ ਤੋਂ ਭੱਜਣਾ, ਲੋਕੀ ਫਿਰ ਇਹਨੂੰ ਰੋਂਗ ਮੈਸੇਜ ਵੀ ਲੈਂਦੇ ਆ ਵੀ ਇਲੈਕਸ਼ਨ ਲੜਨ ਤੋਂ ਡਰ ਗਿਆ। ਦੂਸਰਾ ਜਿਹੜਾ ਇਹ ਹੈ ਕਿ ਇਸ ਵੇਲੇ ਸਾਨੂੰ ਇੱਕ ਇੱਕ ਸੀਟ ਸਾਡੇ ਲਈ ਅਹਿਮੀਅਤ ਰੱਖਦੀ ਹੈ, ਤੇ ਜੇ ਪਾਰਟੀ ਦਾ ਕੌਨਫੀਡੈਂਸ ਹੈ ਕਿ ਮੈਂ ਸ਼ੋਰ ਸ਼ਾਟ ਇੱਕ ਸੀਟ ਜਿੱਤ ਕੇ ਝੋਲੀ ਪਾ ਸਕਦਾ ਪਾਰਟੀ ਦੀ, ਤੇ ਮੈਨੂੰ ਲੱਗਦਾ ਮੈਨੂੰ ਕੰਟੈਸਟ ਕਰਨਾ।
ਪਾਰਟੀ ਤਾਂ ਤਿਆਰ ਆ ਮੈਨੂੰ ਲੱਗਦਾ, ਇਹਦਾ ਮਤਲਬ ਤੁਸੀਂ ਇਲੈਕਸ਼ਨ ਲੜੋਗੇ, ਸੀਟ ਡਿਸਾਈਡ ਹੋਣੀ ਆ।
ਬਿਲਕੁਲ ਜੀ, ਮੈਂ ਇਲੈਕਸ਼ਨ ਲੜਾਂਗਾ ਜੀ, ਬਿਲਕੁਲ ਲੜਾਂਗਾ ਜੀ।
ਮੁੱਖ ਮੰਤਰੀ ਗੁਰਪ੍ਰੀਤ ਘੁੱਗੀ ਅਗਲਾ, ਕਿਉਂਕਿ ਪੰਜਾਬ ਦੇ ਪਿਛਲੇ 5-6 ਮੁੱਖ ਮੰਤਰੀ ਜੱਟ ਬਣੇ ਨੇ, ਡਿਪਟੀ ਸੀਐਮ ਤਾਂ ਤੁਸੀਂ ਕਹਤਾ ਦਲਿਤ ਬਣੇਗਾ, ਤੇ ਸੀਐਮ ਗੁਰਪ੍ਰੀਤ ਘੁੱਗੀ ਬਣਨ ਜਾ ਰਹੇ ਨੇ।
ਦੇਖੋ, ਪਹਿਲੀ ਗੱਲ ਤਾਂ ਇਹ ਜੀ ਕਿ ਡਿਪਟੀ ਸੀਐਮ ਜਾਂ ਸੀਐਮ ਦੀ ਦੌੜ 'ਚ ਹੀ ਨਹੀਂ ਹਾਂ ਜੀ ਮੈਂ, ਕਿਉਂਕਿ ਮੇਰਾ ਇੱਥੇ ਇਸੇ ਗੱਲ ਦਾ ਰੌਲਾ ਜੀ, ਲੋਕੀ ਜਦੋਂ ਆ ਕੇ ਟਿਕਟਾਂ ਦੇ ਰੌਲੇ 'ਚ ਪੈ ਗਏ, ਐਮਐਲਏ ਬਣਨ ਦੇ, ਫਿਰ ਜਾਂ ਮੰਤਰੀ ਬਣਨ ਦੇ, ਜਾਂ ਮੁੱਖ ਮੰਤਰੀ ਜਾਂ ਡਿਪਟੀ ਮੁੱਖ ਮੰਤਰੀ, ਫਿਰ ਉਹ ਲੋਕ ਸਾਡੀ ਪਾਰਟੀ 'ਚ ਅੱਜ ਤੁਸੀਂ ਦੇਖ ਰਹੇ ਹੋ ਕੁਝ ਸੀਟਾਂ ਦੇ ਉੱਤੇ ਜਿਹੜੀ ਰਿਜ਼ੈਂਟਮੈਂਟਸ ਵੀ ਆਉਂਦੀ ਹੈ, ਕੁਝ ਲੋਕਾਂ ਦੀ ਜੈਨੂਇਨ ਹੁੰਦੀ ਹੈ ਔਰ ਵਿਚਾਰਿਆਂ ਦੇ ਮਨ 'ਚ ਇੱਕ ਉਮੀਦ ਪਾਲ ਲਈ ਹੁੰਦੀ ਹੈ ਕਿ ਮੇਰਾ ਇੱਥੇ ਨੰਬਰ ਆਏਗਾ। ਕੁਝ ਲੋਕ ਸਿਰਫ ਇਹੀ ਸੋਚ ਕੇ ਆਏ ਸੀ ਕਿ ਟਿਕਟ ਲੈਣੀ ਹੈ। ਜੇ ਅਸੀਂ ਵੀ ਉਸੇ ਸੋਚ ਨਾਲ ਕੰਮ ਕਰਨਾ ਕਿ ਮੈਂ ਆਹ ਬਣਨਾ, ਮੈਂ ਆਹ ਅਹੁਦਾ ਲੈਣਾ, ਫਿਰ ਇਹਦਾ ਮਤਲਬ ਅਸੀਂ ਵੀ ਪਾਰਟੀ ਲਈ ਲਾਇਲ ਨਹੀਂ ਹੈਗੇ। ਬਿਲਕੁਲ honestly speaking, mark my words, ਮੈਂ 1% ਮੇਰੇ ਜ਼ਿਹਨ 'ਚ ਕਦੇ ਨਹੀਂ ਆਇਆ ਕਿ ਮੈਂ ਆਹ ਬਣਨਾ ਜਾਂ ਉਹ ਬਣਨਾ। ਮੈਨੂੰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨਜ਼ਰ ਆ ਜੇ, ਮੇਰੀ ਉਸ ਤੋਂ ਵੱਡੀ ਆਪਣੇ ਜਿੱਤ ਕੋਈ ਨਹੀਂ ਹੋਈ।
ਘੁੱਗੀ ਤੋਂ ਵੜੈਚ ਕਿਉਂ ਬਣਾਇਆ ਤੁਹਾਨੂੰ ਪਾਰਟੀ ਨੇ? ਕਦੇ ਵੜੈਚ ਨਾਲ ਜਾਣਿਆ ਨਹੀਂ ਜਾਂਦਾ ਸੀ, ਕਿਉਂ ਵੜੈਚ ਪ੍ਰੈਸ ਨੋਟਾਂ 'ਚ ਲਿਖ ਕੇ ਆਉਣ ਲੱਗ ਗਿਆ? ਕਿ ਜੱਟ ਫੇਸ ਦੇ ਤੌਰ ਤੇ ਪੇਸ਼ ਕਰ ਰਹੀ ਆਮ ਆਦਮੀ ਪਾਰਟੀ?
ਨਹੀਂ, ਜੱਟ ਫੇਸ ਦੇ ਤੌਰ ਤੇ ਤਾਂ ਹੋਵੇ ਨਾ ਜੀ ਵੀ ਜੇ ਹੁਣੇ ਹੁਣੇ ਤਾਜ਼ਾ ਤਾਜ਼ਾ ਜੱਟ ਬਣਿਆ ਹੋਵੇ, ਧੱਕੇ ਨਾ ਬਣਿਆ, ਹਨਾ ਜੀ। ਮੇਰਾ ਪਰਿਵਾਰਕ ਨਾਮ ਹੈ ਔਰ
ਨਹੀਂ, ਪਹਿਲਾਂ ਲੈਂਦੇ ਨਹੀਂ ਸੀ ਨਾ, ਪਹਿਲਾਂ ਨਹੀਂ ਕਿਹਾ ਜਾਂਦਾ।
ਕਿਉਂਕਿ ਪਹਿਲੋਂ ਮੈਂ ਕਦੇ ਪੋਲੀਟੀਕਲੀ ਜਾਂ ਕਦੇ ਸੋਸ਼ਲੀ ਇੰਨਾ ਜ਼ਿਆਦਾ ਅੱਗੇ ਆਇਆ ਨਹੀਂ ਸੀ। ਗੁਰਪ੍ਰੀਤ ਘੁੱਗੀ ਇੱਕ ਪਪੂਲਰ ਨਾਮ ਹੈ ਮੇਰਾ, ਉਹ ਮੇਰਾ ਇੱਕ ਬ੍ਰਾਂਡ ਹੈ। ਮੈਂ ਉਸ ਬ੍ਰਾਂਡ ਨੂੰ ਯੂਜ਼ ਕਰ ਰਿਹਾ ਸੀ, ਉਹ ਬ੍ਰਾਂਡ ਦੀ ਮੈਂ ਰੋਟੀ ਖਾ ਰਿਹਾ ਸੀ, ਉਹ ਬ੍ਰਾਂਡ ਦੇ ਨਾਂ ਤੇ ਫਿਲਮ ਚੱਲਦੀ।
ਤੁਹਾਡਾ ਤਾਂ ਬ੍ਰਾਂਡ ਤੋੜਤਾ ਨਾ ਆਮ ਆਦਮੀ ਪਾਰਟੀ ਨੇ, ਬ੍ਰਾਂਡ ਖਤਮ ਕਰਕੇ ਵੜੈਚ ਬਣਾਤਾ ਤੁਹਾਨੂੰ।
ਹਾਂ, ਉਹ ਬ੍ਰਾਂਡ ਜਦ ਮੈਂ ਛੱਡ ਕੇ ਜਿਹੜਾ ਬ੍ਰਾਂਡ ਆ ਗਿਆ, ਫਿਰ ਉਹ ਟੁੱਟਿਆ ਜਾਂ ਨਾ ਟੁੱਟਿਆ ਨਹੀਂ, ਮੈਂ ਉਹ ਬ੍ਰਾਂਡ ਤੋੜਨਾ ਹੋਰ ਗੱਲ ਹੈ, ਬ੍ਰਾਂਡ ਦੀ ਮੈਂ ਕੁਰਬਾਨੀ ਦਿੱਤੀ ਹੈ। ਉਹ ਬ੍ਰਾਂਡ ਮੈਨੂੰ ਰੋਟੀ ਦੇ ਰਿਹਾ ਸੀ, ਪਰ ਮੈਂ ਉਹ ਬ੍ਰਾਂਡ ਨੂੰ ਇੱਕ ਸਟੇਕ ਤੇ ਲਾਤਾ ਕਿ ਇਹ ਬ੍ਰਾਂਡ ਵੀ, ਜੇ ਪੰਜਾਬ ਇੱਕ ਬਹੁਤ ਵੱਡਾ ਬ੍ਰਾਂਡ ਹੈ ਹਿੰਦੁਸਤਾਨ ਦਾ, ਜੇ ਪੰਜਾਬ ਨਾਂ ਦਾ ਬ੍ਰਾਂਡ ਬਚਦਾ ਨਾ, ਤੇ ਗੁਰਪ੍ਰੀਤ ਘੁੱਗੀ ਤਾਂ ਬੜਾ ਛੋਟਾ ਤਿਣਕਾ ਮਾਤਰ, ਕਿਣਕਾ ਮਾਤਰ ਇੱਕ ਬ੍ਰਾਂਡ ਹੈ। ਮੇਰਾ ਬ੍ਰਾਂਡ ਨਾਮ ਹੀ ਰਹੇਗਾ, ਕੋਈ ਨਹੀਂ, ਪੰਜਾਬ ਨਾਂ ਦਾ ਬ੍ਰਾਂਡ ਉਹ ਨਹੀਂ ਖਤਮ ਹੋਣਾ ਚਾਹੀਦਾ ਧਰਤੀ ਤੋਂ।
ਕੁਝ ਲੋਕ ਕਹਿੰਦੇ ਕਾਸਟ ਪੋਲਿਟਿਕਸ ਆ।
ਇਹ ਕਿੱਦਾਂ ਕਾਸਟ ਪੋਲਿਟਿਕਸ ਸੀ? ਤੁਹਾਡਾ ਮੇਰੇ ਕੋਲ ਜਦੋਂ ਵੀ ਨਾਮ ਆਉਂਦਾ, ਯਾਦਵਿੰਦਰ ਸਿੰਘ ਸਿੱਧੂ ਲਿਖਿਆ ਹੁੰਦਾ ਉਹਦੇ ਉੱਤੇ।
ਮੈਂ ਸਿੱਧੂ ਨਹੀਂ ਹੈਗਾ ਵੈਸੇ।
ਨਹੀਂ, ਮੈਂ ਜੋ ਵੀ ਮੈਂ ਐਗਜ਼ਾਮਪਲ ਦੇ ਰਿਹਾ, ਤੇ ਉਹਦੇ ਨਾਲ ਕੋਈ ਮੈਂ ਕਹਾਂ ਕਿ ਕਾਸਟ ਜਰਨਲਿਜ਼ਮ ਨਹੀਂ ਹੈਗਾ ਜੀ।
ਚਲੋ
ਹਰ ਮੇਰੇ ਤੁਹਾਨੂੰ ਹੈਰਾਨੀ ਦੀ ਗੱਲ ਦੱਸਦਾ, ਮੇਰਾ ਅੱਜ ਤੋਂ 20-22 ਸਾਲ ਪਹਿਲਾਂ ਅਜੀਤ ਪੇਪਰ ਦੇ ਵਿੱਚ ਮੇਰੇ ਹਾਸ ਵਿਅੰਗ ਛਪਦੇ ਰਹੇ ਨੇ, ਉਹ ਗੁਰਪ੍ਰੀਤ ਵੜੈਚ ਦੇ ਨਾਂ ਤੇ ਛਪਦੇ ਹੁੰਦੇ ਸੀ। ਮੇਰੇ 25 ਕੁ ਗਾਣੇ ਰਿਕਾਰਡ ਹੋਏ ਹੋਣਗੇ ਮੇਰੇ ਲਿਖੇ ਹੋਏ, ਜਿਹਦੇ 'ਚ ਚਰਨਜੀਤ ਅਹੂਜਾ ਸਾਹਿਬ ਨੇ ਵੀ ਮਿਊਜ਼ਿਕ ਦਿੱਤਾ, ਜਸਵੀਰ ਜੱਸੀ ਨੇ ਗਾਏ ਨੇ ਗਾਣੇ ਮੇਰੇ, ਲਾਭ ਜੰਜੂਆ ਨੇ ਗਾਇਆ ਸੀ ਗਾਣਾ ਮੇਰਾ ਇੱਕ, ਬੜੇ ਬੜੇ ਅਮਰ ਨੂਰੀ ਜੀ ਨੇ ਗਾਇਆ ਮੇਰਾ ਗਾਣਾ, ਹੁਣ ਕਈ ਮਾਡਰਨ ਮੁੰਡਿਆਂ ਨੇ।
ਇਹ ਕਿਹਾ ਜਾਂਦਾ ਫਿਲਮ
ਮੈਂ ਇੱਕ ਮਿੰਟ ਮੇਰੀ ਗੱਲ ਸੁਣ ਲਓ, ਉਹ ਮੇਰੇ ਸਾਰੇ ਗਾਣਿਆਂ ਦੇ ਤੁਸੀਂ ਇਨਲੇ ਕਾਰਡ ਪੜ੍ਹ ਲਓ, ਉਹਦੇ 'ਚ ਮੇਰਾ ਐਜ਼ ਅ ਲਿਰਿਸਿਸਟ ਨਾਮ ਗੁਰਪ੍ਰੀਤ ਵੜੈਚ ਆਉਂਦਾ। ਇਹ ਕੋਈ ਨਵਾਂ ਨਾਮ ਨਹੀਂ ਹੈ।
ਫਿਲਮ ਇੰਡਸਟਰੀ ਦੇ ਅੰਦਰ ਇੱਕ ਚਰਚਾ ਚੱਲਦੀ ਹੈ, ਕਹਿ ਰਿਹਾ ਜਾ ਰਿਹਾ ਕਿ ਫਿਲਮ ਇੰਡਸਟਰੀ ਦੀ ਵੀ ਇੱਕ ਪੋਲਿਟਿਕਸ ਹੁੰਦੀ ਹੈ। ਜਦੋਂ ਤੋਂ ਤੁਸੀਂ ਪੋਲਿਟਿਕਸ 'ਚ ਆਏ ਹੋ, ਇੱਕ ਧੜਾ ਤੁਹਾਨੂੰ ਫਿਲਮਾਂ ਦੇਣੋਂ ਹਟ ਗਿਆ। ਇਹ ਗੱਲ ਸੱਚ ਹੈਗੀ? ਫਿਲਮ 'ਚ ਪੋਲਿਟਿਕਸ ਹੁੰਦੀ ਹੈ, ਤੁਹਾਨੂੰ ਫਿਲਮੀ ਕਾਰੋਬਾਰ ਘੱਟ ਮਿਲਣ ਲੱਗਿਆ?
ਬਿਲਕੁਲ ਪੋਲਿਟਿਕਸ ਨਹੀਂ ਹੁੰਦੀ ਸਾਡੀ ਲਾਈਨ ਦੇ ਵਿੱਚ, ਬਿਲਕੁਲ ਪੋਲਿਟਿਕਸ ਨਹੀਂ ਹੁੰਦੀ। ਇਹ ਜਿਹੜੀ ਫਿਲਮ ਲਾਈਨ ਬੜੀ ਕਮਾਲ ਦੀ ਲਾਈਨ ਹੈ, ਪ੍ਰੋਫੈਸ਼ਨਲ ਲਾਈਨ ਹੈ। ਇਹਦੇ ਵਿੱਚ ਤੁਸੀਂ ਮੇਰੇ ਦੁਸ਼ਮਣ ਵੀ ਹੋ ਨਾ,
ਤੁਹਾਨੂੰ ਐ ਕੋਈ ਅਸਰ ਨਹੀਂ ਪਿਆ? ਆਮ ਆਦਮੀ ਪਾਰਟੀ ਜੁਆਇਨ ਕਰਨਾ ਤੁਹਾਨੂੰ ਕੋਈ ਅਸਰ ਨਹੀਂ ਪਿਆ, ਤੁਹਾਨੂੰ ਉਵੇਂ ਹੀ ਫਿਲਮਾਂ ਮਿਲ ਰਹੀਆਂ ਨੇ?
ਮੈਂ ਦੱਸ ਰਿਹਾ, ਮੈਂ ਇਹ ਜਿਹੜੀ ਲਾਈਨ ਹੈ ਨਾ, ਇਹ ਇੰਨੀ ਪ੍ਰੋਫੈਸ਼ਨਲ ਲਾਈਨ ਹੈ, ਤੁਸੀਂ ਮੇਰੇ ਦੁਸ਼ਮਣ ਵੀ ਹੋ ਨਾ, ਤੁਸੀਂ ਅਗਰ ਫਿਲਮ ਚਲਾ ਸਕਦੇ ਹੋ, ਮੈਂ ਤੁਹਾਨੂੰ ਆਪ ਅਪਰੋਚ ਕਰਨਾ, ਭਾਜੀ ਫਿਲਮ ਸ਼ੁਰੂ ਕਰ ਰਹੇ ਹਾਂ ਜੀ ਤੇ ਆਹ ਫਿਲਮ ਹੈ, ਆਹ ਕਰੈਕਟਰ ਕਰ ਲਓ, ਕਿਉਂਕਿ ਮੈਨੂੰ ਪਤਾ ਬੰਦਾ ਫਿਲਮ ਕਰੇਗਾ, ਮੇਰੀ ਫਿਲਮ ਚੱਲੇਗੀ। ਸਾਡੀ ਲਾਈਨ 'ਚ ਪੋਲਿਟਿਕਸ ਨਹੀਂ ਹੈਗੀ। ਹਾਂ, ਸੈਲੇਬਿਲਿਟੀ ਜ਼ਰੂਰ ਦੇਖਦੇ ਕੌਣ ਵਿਕਦਾ। ਦੂਜੀ ਗੱਲ, ਮੈਨੂੰ ਫਿਲਮਾਂ
ਕਈ ਵਾਰ ਕੋਈ ਲੀਡਰ, ਜਿਵੇਂ ਮੰਨ ਲਓ ਸਥਾਪਿਤ ਪਾਰਟੀਆਂ ਨੇ, ਕਾਂਗਰਸ, ਅਕਾਲੀ ਦਲ, ਤੁਸੀਂ ਹੁਣ ਪਹਿਲਾਂ ਉਹਨਾਂ ਨਾਲ ਤੁਹਾਡਾ ਵਧੀਆ ਰਿਸ਼ਤਾ ਸੀ, ਉਹਨਾਂ ਦੇ ਸ਼ੋਆਂ 'ਚ ਵੀ ਜਾਂਦੇ ਸੀ, ਸਾਰਾ ਕੁਝ ਕਰਦੇ ਸੀ, ਹੁਣ ਤੁਸੀਂ ਇੱਕ ਪਾਰਟੀ ਜੁਆਇਨ ਕਰ ਲਈ ਤਾਂ ਪਰ ਉਹ ਨਹੀਂ ਜਿਵੇਂ ਹੁੰਦਾ ਆਮ ਤੌਰ ਦੇ ਉੱਤੇ ਵੱਡੇ ਲੀਡਰ ਅਸਰ ਪਾਉਂਦੇ ਨੇ ਕਿ ਇਹਨੂੰ ਕੰਮ ਨਾ ਦਿਓ, ਇਹਨੂੰ ਬਾਹਰ ਕਰੋ ਇੰਡਸਟਰੀ 'ਚੋਂ, ਇਸ ਤਰ੍ਹਾਂ ਦੀ ਪੋਲਿਟਿਕਸ ਨਹੀਂ ਹੁੰਦੀ ਇੰਡਸਟਰੀ 'ਚ?
ਨਹੀਂ ਨਹੀਂ, ਬਿਲਕੁਲ ਨਹੀਂ ਹੁੰਦੀ, ਕਿਉਂਕਿ ਮੈਂ ਫਿਲਮਾਂ ਖੁਦ ਹੀ ਛੱਡੀਆਂ ਨਾ ਫਿਲਹਾਲ। ਜਾਂ ਤੁਹਾਡੀ ਗੱਲ ਹੋ ਸਕਦਾ ਸੱਚੀ ਹੋਵੇ, ਪਰ ਮੈਂ ਜੇ ਫਿਲਮਾਂ 'ਚ ਵਾਪਸ ਤਾਂ ਆਵਾਂ, ਫਿਰ ਦੇਖਾਂਗਾ ਮੈਨੂੰ ਕੌਣ ਬੁੱਕ ਕਰਦਾ ਕੌਣ ਨਹੀਂ। ਪਰ ਮੈਨੂੰ ਅੱਜ ਵੀ ਦੁੱਖ ਇਸ ਗੱਲ ਦਾ ਕਿ ਮੇਰੇ ਕੋਲ ਹਰ ਹਫਤੇ ਇੱਕ ਬਹੁਤ ਵਧੀਆ ਪ੍ਰਪੋਜ਼ਲ ਫਿਲਮ ਦਾ ਆਉਂਦਾ, ਮੈਨੂੰ ਆ ਕੇ ਸਟੋਰੀ ਵੀ ਸੁਣਾ ਕੇ ਜਾਂਦੇ ਆ, ਮੈਨੂੰ ਕਹਿੰਦੇ ਆ, ਪਰ ਮੈਂ ਹੱਥ ਜੋੜ ਦਿੰਦਾ ਕਿ ਇਸ ਵੇਲੇ ਮੇਰੇ ਲਈ ਬਹੁਤ ਵੱਡੀ ਫਿਲਮ ਚੱਲ ਰਹੀ ਹੈ, ਮੈਨੂੰ ਮਾਫ ਕਰ ਦਿਓ, ਕਿਉਂਕਿ ਅਜੇ ਫਿਲਹਾਲ ਫਿਲਮ ਇੰਡਸਟਰੀ ਮੈਂ ਖੁਦ ਛੱਡੀ ਹੈ। ਇੱਕ ਗੱਲ ਹੋਰ ਕਹਾਂਗਾ, ਕਿਉਂਕਿ ਮੈਂ ਕਦੇ ਵੀ ਆਪਣੀ ਆਡੀਅੰਸ ਨਾਲ ਝੂਠ ਨਹੀਂ ਬੋਲਿਆ, ਸਰਕਾਰ ਬਣ ਜਾਂਦੀ ਹੈ ਜੇ ਉਹਦੇ ਚੋਂ, ਕਿਉਂਕਿ ਹਰ ਸਰਕਾਰੀ ਮੁਲਾਜ਼ਮ ਨੂੰ ਵੀ ਛੁੱਟੀਆਂ ਮਿਲਦੀਆਂ, ਕੁਝ ਛੁੱਟੀਆਂ ਅਗਰ ਮੈਨੂੰ ਮਿਲਦੀਆਂ ਹੋਣਗੀਆਂ, ਕਦੇ ਕੋਈ ਬਹੁਤ ਅੱਛੀ ਫਿਲਮ ਦੀ ਆਫਰ ਆਉਂਦੀ ਹੈ ਤੇ ਮੈਂ ਬਾਅਦ 'ਚ ਵੀ ਕਰਦਾ ਰਵਾਂਗਾ। ਇਹ ਮੇਰੀ ਮਜਬੂਰੀ ਹੈ, ਫਿਲਮ ਔਰ ਪਰਫੋਰਮ ਕਰਨਾ ਮੇਰੀ ਰੂਹ ਦੀ ਖੁਰਾਕ ਹੈ। ਮੇਰੀ ਆਡੀਅੰਸ ਵੀ ਚਾਹੇਗੀ ਕਿ ਮੈਂ ਇੱਕ ਐਕਟਰ ਵੀ ਨਾ ਖੋਵਾਂ ਪੰਜਾਬ ਕੋਲੋਂ। ਜੇ ਸਰਕਾਰ ਬਣਨ ਤੋਂ ਬਾਅਦ ਵੀ ਕਦੇ ਫੁਰਸਤ ਮਿਲੇਗੀ ਤੇ ਮੈਂ ਥੋੜ੍ਹਾ ਬਹੁਤਾ ਕੰਮ ਕਰਦਾ ਰਵਾਂਗਾ ਜੀ।
ਸੋ ਇਹ ਸਨ ਗੁਰਪ੍ਰੀਤ ਘੁੱਗੀ, ਜਿਨ੍ਹਾਂ ਦਾ ਕਹਿਣਾ ਹੈਗਾ ਕਿ 9 ਤੋਂ 15 ਤੱਕ ਅਰਵਿੰਦ ਕੇਜਰੀਵਾਲ ਪੰਜਾਬ 'ਚ ਆ ਰਹੇ ਨੇ ਔਰ ਵੱਖ-ਵੱਖ ਥਾਵਾਂ ਤੇ ਲੁਧਿਆਣਾ 'ਚ ਬੈਂਸ ਬ੍ਰਦਰ ਦੀ ਰੈਲੀ ਹੋਏਗੀ, ਮਜੀਠਾ ਦੇ ਅੰਦਰ ਇੱਕ ਵੱਡੀ ਰੈਲੀ ਹੋਏਗੀ, ਇਸ ਤੋਂ ਇਲਾਵਾ ਦੁਆਬੇ ਦੇ ਅੰਦਰ ਵੀ ਉਹ ਘੁੰਮਣਗੇ। ਉਹਨਾਂ ਦਾ ਕਹਿਣਾ ਕਿ ਉਹ ਇੱਛੁਕ ਨੇ ਪਾਰਟੀ ਵੱਲੋਂ ਲੜਨ ਦੇ, ਚੋਣ ਲੜਨ ਦੇ ਇੱਛੁਕ ਨੇ ਤੇ ਪਾਰਟੀ ਜਿੱਥੋਂ ਵੀ ਉਹਨਾਂ ਨੂੰ ਹੁਕਮ ਦੇਵੇਗੀ, ਅਜੇ ਤੱਕ ਡਿਸਾਈਡ ਨਹੀਂ ਹੋਇਆ ਕਿ ਉਹਨਾਂ ਨੇ ਬਟਾਲਾ ਤੋਂ ਲੜਨਾ, ਮਜੀਠਾ ਤੋਂ ਲੜਨਾ, ਪਾਰਟੀ ਜਿੱਥੋਂ ਵੀ ਚੋਣ ਲੜਾਏਗੀ ਉਹ ਚੋਣ ਲੜਨਗੇ। ਕੈਮਰਾਮੈਨ ਅਮਿਤ ਦੇ ਨਾਲ ਯਾਦਵਿੰਦਰ ਸਿੰਘ, ABP ਸਾਂਝਾ, ਚੰਡੀਗੜ੍ਹ।